ਨਹੀਂ ਤੇ ਸਾਨੂੰ ਸਰਕਾਰੀ ਯੋਜਨਾ ਦਾ ਕੋਈ ਲਾਭ ਨਹੀਂ ਮਿਲਣਾ।
ਠੀਕ ਆ ਡੈਡੀ ਜੀ। ਹਾਂਜੀ ਮੈਡਮ ਜੀ।
ਤੁਹਾਡੇ ਘਰੇ ਕਿੰਨੇ ਮੈਂਬਰ ਆ?
ਅਸੀਂ ਤਿੰਨ ਮੈਂਬਰ ਆ।
ਅੱਛਾ, ਘਰੇ ਫਰਿੱਜ ਹੈਗੀ ਆ?
ਨਹੀਂ ਮੈਡਮ ਜੀ, ਸਾਡੇ ਫਰਿੱਜ ਹੈ ਨਹੀਂ ਆ, ਅਸੀਂ ਤਾਂ ਘੜੇ ਦਾ ਪਾਣੀ ਪੀਂਦੇ ਆ।
ਠੀਕ ਆ। ਘਰੇ ਐਸੀ, ਕੂਲਰ, ਪੱਖਾ?
ਨਹੀਂ ਹੈਗਾ ਮੈਡਮ ਜੀ, ਤੁਹਾਡੀ ਸਹੁੰ। ਅਸੀਂ ਤੇ ਰਾਤ ਨੂੰ ਕੋਠੇ ਤੇ ਮੰਜੇ ਡਾ ਕੇ ਸੌਂਦੇ ਆ।
ਅੱਛਾ, ਕੋਈ ਗੱਲ ਨਹੀਂ। ਘਰੇ ਕੋਈ ਕਾਰ ਜਾਂ ਮੋਟਰਸਾਈਕਲ ਹੈਗੀ?
ਨਹੀਂ ਮੈਡਮ ਜੀ, ਘਰੇ ਮੋਟਰਸਾਈਕਲ ਕਾਰ ਤਾਂ ਹੈ ਨਹੀਂ, ਪਰ ਇੱਕ ਸਾਈਕਲ ਹੈਗੀ ਆ।
ਅੱਛਾ, ਬਸ ਇੱਕ ਸਾਈਕਲ ਹੀ ਆ?
ਹਾਂਜੀ ਮੈਡਮ ਜੀ, ਪਰ ਉਹਦਾ ਵੀ ਰਿਮ ਟੁੱਟਾ।
ਜ਼ਮੀਨ ਤੇ ਹੋਊਗੀ ਤੁਹਾਡੇ ਕੋਲ, ਉਹ ਤੇ ਹੁਣੀ ਥੋੜੀ ਬਹੁਤ।
ਜੇ ਸਾਡੇ ਕੋਲ ਜ਼ਮੀਨ ਹੁੰਦੀ, ਅਸੀਂ ਲੋਕਾਂ ਦੀ ਦਿਹਾੜੀ ਕਿਉਂ ਕਰਨੀ ਸੀ?
ਹਾਂਜੀ ਮੈਡਮ ਜੀ, ਅਸੀਂ ਤੇ ਤਿੰਨ ਸੌ ਰੁਪਏ ਦਿਹਾੜੀ 'ਚ ਸਰਪੰਚ ਦੇ ਖੇਤਾਂ 'ਚ ਕੰਮ ਕਰਦੇ।
ਹੈਲੋ ਭੈਣ, ਇਹੋ ਜਿਹੇ ਘਰ ਰਿਸ਼ਤਾ ਕਰਨ ਲੱਗੀ ਹਾਂ ਕੁੜੀ ਦਾ, ਜਿੱਥੇ ਆਪ ਨੰਗ ਬਾਪ ਨੰਗ।